ਹਾਂਜੀ, ਫਿਕਰ ਨਾ ਕਰ, ਉਹਨੂੰ ਪਤਾ ਸਭ ਹਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਰੱਬ ਦੇ ਰੰਗਾਂ ਦੀ ਅਕਸਰ ਹੀ ਗੱਲ ਕਰੀਦੀ ਆ, ਪਰ ਆਪਾਂ ਇਹ ਵੀ ਕਹਿੰਦੇ ਆ ਕਿ ਪਰਮਾਤਮਾ ਦੇ ਰੰਗਾਂ ਦਾ ਭੇਦ ਨਹੀਂ ਪਾ ਸਕਦੇ। ਇਹ ਚਿੜੀਆਂ ਨੇ ਜਿਹੜੀਆਂ ਅਮਰੀਕਾ ਦੇ ਵਿੱਚ ਪਾਈਆਂ ਜਾਂਦੀਆਂ। ਜੇ ਤੁਸੀਂ ਧਿਆਨ ਦਿਓਗੇ ਤਾਂ ਇਹਨਾਂ ਦੀ ਜਿਹੜੀ ਚੁੰਝ ਆ ਉਹ ਵਿੰਗੀ ਆ। ਇਹਨਾਂ ਦੀ ਚੁੰਝ ਇੱਕ ਇੱਕ ਪਾਸੇ ਨੂੰ ਇੱਕ ਡਾਇਰੈਕਸ਼ਨ 'ਚ ਜਾਂਦੀ ਆ ਤੇ ਦੂਸਰੀ ਚੁੰਝ ਦੂਜੀ ਡਾਇਰੈਕਸ਼ਨ ਦੇ ਵਿੱਚ ਜਾਂਦੀ ਆ। ਤੇ ਜੇ ਥੱਲੇ ਧਰਤੀ ਤੋਂ ਕੋਈ ਬੀਜ ਜਾਂ ਕੋਈ ਦਾਣਾ ਇਹਨਾਂ ਨੇ ਚੁਗਣਾ ਹੋਵੇ ਤਾਂ ਇਹਨਾਂ ਨੂੰ ਬਹੁਤ ਔਖਾ ਥੱਲਿਓਂ ਦਾਣਾ ਚੁਗਣਾ। ਤੇ ਪਰਮਾਤਮਾ ਨੇ ਇਹਨਾਂ ਨੂੰ ਇਦਾਂ ਬਣਾਇਆ। ਹੁਣ ਹੋ ਸਕਦਾ ਕਹਿਣ ਵਾਲੇ ਦੇਖ ਕੇ ਕਹਿ ਦੇਣ ਕਿ ਪਰਮਾਤਮਾ ਨੇ ਕੈਸਾ ਕਹਿਰ ਕੀਤਾ ਇਹਨਾਂ ਦੇ ਉੱਤੇ, ਇਹਨਾਂ ਨੂੰ ਖਾਣ ਪੀਣ ਵਾਸਤੇ ਕਿੰਨਾ ਔਖਾ ਹੋਣਾ ਪੈਂਦਾ ਹੋਊ। ਪਰ ਮੈਂ ਤੁਹਾਨੂੰ ਦੱਸ ਦਿਆਂ, 84 ਲੱਖ ਦੇ ਵਿੱਚੋਂ ਇਹਨਾਂ ਚਿੜੀਆਂ ਦੀਆਂ 3 ਤੋਂ 4 ਕਿਸਮਾਂ ਨੇ ਜਿਨ੍ਹਾਂ ਦੀ ਚੁੰਝ ਵਿੰਗੀ ਹੁੰਦੀ ਆ। ਤੇ ਆਪਾਂ ਅਕਸਰ ਹੀ ਇਹ ਵੀ ਗੱਲ ਕਰੀਦੀ ਆ ਕਿ ਪਰਮਾਤਮਾ ਜੀਵ ਦੇ ਜਨਮ ਤੋਂ ਪਹਿਲਾਂ ਉਹਦਾ ਜਿਹੜਾ ਭੋਜਨ ਆ, ਉਹਦਾ ਜਿਹੜਾ ਖਾਣਾ, ਉਹ ਧਰਤੀ ਤੇ ਭੇਜ ਦਿੰਦਾ। ਉਸੇ ਤਰ੍ਹਾਂ ਇਹਨਾਂ ਚਿੜੀਆਂ ਦੇ ਵਾਸਤੇ ਜਿਹੜਾ ਇਹਨਾਂ ਦਾ ਖਾਣਾ, ਇਹਨਾਂ ਦਾ ਜਿਹੜਾ ਭੋਜਨ ਆ, ਉਹਦਾ ਵੀ ਪ੍ਰਬੰਧ ਪਰਮਾਤਮਾ ਨੇ ਕੀਤਾ ਹੋਇਆ, ਜੋ ਕਿ ਸਿਰਫ ਇਹੀ ਚਿੜੀਆਂ ਖਾ ਸਕਦੀਆਂ ਨੇ। ਹੋਰ ਕੋਈ ਦੂਜੀ ਤੀਜੀ ਚਿੜੀ ਉਸ ਦਰਖਤ ਦਾ ਜਿਹੜਾ ਬੀਜ ਆ ਉਹ ਖਾ ਨਹੀਂ ਸਕਦੀ। ਕਿਉਂ ਨਹੀਂ ਖਾ ਸਕਦੀਆਂ, ਮੈਂ ਤੁਹਾਨੂੰ ਦੱਸਦਾ। ਇਹ ਚਿੜੀਆਂ ਜਿਹਨੂੰ ਆਪਾਂ ਪਾਈਨ ਟਰੀ ਕਹਿ ਦਿੰਦੇ ਆ, ਜਿਹਨੂੰ ਸੁਹਾਗ ਜਾਂ ਸੌਂਗ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ, ਸੌਂਗ ਦਾ ਦਰਖਤ ਜਾਂ ਸੁਹਾਗ ਦਾ ਦਰਖਤ। ਹਿੰਦੀ ਇਲਾਕਿਆਂ ਦੇ ਵਿੱਚ ਉਹਨੂੰ ਚੀੜ, ਸਨੋਵਰ ਤੇ ਦੇਵਦਾਰ ਵੀ ਕਹਿ ਦਿੰਦੇ ਆ ਮੈਨੂੰ ਲੱਗਦਾ। ਇਹਨਾਂ ਦਰਖਤਾਂ ਦੇ ਉੱਤੇ ਨਾ ਇੱਕ ਬੱਲੀ ਜਿਹੀ ਵਾਂਗੂ ਲੱਗਿਆ ਹੁੰਦਾ ਤੇ ਉਹਦੇ ਵਿੱਚ ਬੀਜ ਜਿਹੜੇ ਹੁੰਦੇ ਨੇ ਉਹ ਲੁਕੇ ਹੁੰਦੇ ਆ। ਤੇ ਆ ਦੇਖੋ ਤੁਸੀਂ ਕਿਵੇਂ ਚਿੜੀ, ਇਹਦੀ ਚੁੰਝ ਆ ਜਿਹੜੀ ਉਹ ਸਪੈਸ਼ਲ ਪ੍ਰਮਾਤਮਾ ਨੇ ਇਸ ਤਰੀਕੇ ਨਾਲ ਬਣਾਈ ਆ ਕਿ ਇਹ ਆਪਣੀ ਚੁੰਝ ਨੂੰ ਉਹਦੇ ਵਿੱਚ ਫਸਾਉਂਦੀ ਆ ਤੇ ਉਹਦੇ ਵਿੱਚੋਂ ਬੀਜ ਆ ਜਿਹੜਾ ਉਹ ਦਾਣਾ ਜਿਹੜਾ ਉਹ ਕੱਢ ਲੈਂਦੀ ਆ ਤੇ ਉਹਨੂੰ ਖਾਂਦੀ ਆ। ਤੁਸੀਂ ਇਹ ਦੇਖੋ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਕੈਸੀਆਂ ਨੇ, ਇਹਨਾਂ ਚਿੜੀਆਂ ਨੂੰ ਚੁੰਝ ਵੀ ਅਲੱਗ ਦਿੱਤੀ ਤੇ ਇਹਨਾਂ ਚਿੜੀਆਂ ਦਾ ਭੋਜਨ ਵੀ ਅਲੱਗ ਤੋਂ ਬਣਾਇਆ ਤਾਂ ਕਿ ਇਹਨਾਂ ਨੂੰ ਕਿਸੇ ਚੀਜ਼ ਦੀ ਦਿੱਕਤ ਨਾ ਹੋਵੇ। ਇਹ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ। ਸੋ ਇਨਸਾਨ ਕਿਵੇਂ ਕਹਿ ਸਕਦਾ ਜਿਹਨੂੰ ਪ੍ਰਮਾਤਮਾ ਨੇ ਰੱਬ ਹੋਣ ਦਾ ਦਰਜਾ ਦਿੱਤਾ ਵੀ ਉਹਦੇ ਵਾਸਤੇ ਰੱਬ ਨੇ ਕੁਝ ਕੀਤਾ ਨਾ ਹੋਵੇ, ਉਹਦੇ ਵਾਸਤੇ ਰੱਬ ਨੇ ਕੋਈ ਹੀਲਾ ਵਸੀਲਾ ਨਾ ਕੀਤਾ ਹੋਵੇ। ਇਨਸਾਨ ਜਿਹੋ ਜਿਹਾ ਮਰਜ਼ੀ ਹੋਵੇ, ਉਹਨੂੰ ਜਿਹੋ ਜਿਹਾ ਮਰਜ਼ੀ ਜਨਮ ਮਿਲਦਾ ਹੋਵੇ, ਉਹਦੀ ਰੋਟੀ, ਉਹਦਾ ਖਾਣ ਪੀਣ ਦਾ ਪ੍ਰਬੰਧ ਪ੍ਰਮਾਤਮਾ ਜ਼ਰੂਰ ਕਰਕੇ ਭੇਜਦਾ। ਸੋ ਇਸੇ ਕਰਕੇ ਮੈਂ ਤੁਹਾਨੂੰ ਅਕਸਰ ਹੀ ਕਹਿਣਾ ਹੁੰਦਾ ਕਿ ਰੱਬ ਦੇ ਉੱਤੇ ਸ਼ੱਕ ਨਾ ਕਰਿਆ ਕਰੋ। ਕਈ ਵਾਰ ਸਾਨੂੰ ਸਾਡੇ ਆਲੇ ਦੁਆਲੇ 20 ਕਿਲੋ, ਜਿੱਥੇ ਕਹਿੰਦੇ ਇਨਸਾਨ ਦਾ ਜਨਮ ਹੁੰਦਾ, 20 ਕਿਲੋਮੀਟਰ ਦੇ ਏਰੀਏ ਦੇ ਵਿੱਚ ਜੋ ਵੀ ਚੀਜ਼ ਪੈਦਾ ਹੁੰਦੀ ਆ ਕੁਦਰਤੀ ਤੌਰ ਤੇ, ਉਹ ਉਸ ਇਨਸਾਨ ਵਾਸਤੇ ਹੁੰਦੀ ਆ ਕੁਦਰਤ ਦੇ ਵੱਲੋਂ ਇੱਕ ਤੋਹਫਾ। ਉਹ ਗੱਲ ਵੱਖਰੀ ਹੈ ਕਿ ਸਾਨੂੰ ਉਹਨਾਂ ਚੀਜ਼ਾਂ ਦਾ ਗਿਆਨ ਨਹੀਂ ਹੁੰਦਾ, ਸਾਨੂੰ ਉਹਨਾਂ ਚੀਜ਼ਾਂ ਦਾ ਇਲਮ ਨਹੀਂ। ਕਿਉਂ ਨਹੀਂ ਹੈਗਾ? ਕਿਉਂਕਿ ਅਸੀਂ ਪਰਮਾਤਮਾ ਨਾਲ ਜੁੜੇ ਨਹੀਂ। ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਦੇ ਹਾਂ ਤਾਂ ਸਾਨੂੰ ਅੰਦਰੋਂ ਵਾਹਿਗੁਰੂ ਦੇ ਵੱਲੋਂ ਇਹਨਾਂ ਚੀਜ਼ਾਂ ਦਾ ਗਿਆਨ ਹੁੰਦਾ। ਜਦੋਂ ਇਹ ਚੀਜ਼ਾਂ ਦਾ ਗਿਆਨ ਸਾਡੇ ਅੰਦਰ ਪੈਦਾ ਹੁੰਦਾ ਤਾਂ ਫਿਰ ਅਸੀਂ ਇਹ ਚੀਜ਼ਾਂ ਖਾ ਪੀ ਵੀ ਸਕਦੇ ਹਾਂ ਤਾਂ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਵਰਤੋਂ ਵੀ ਕਰ ਸਕਦੇ ਹਾਂ। ਜੇ ਪਰਮਾਤਮਾ ਇਹਨਾਂ ਛੋਟੇ-ਛੋਟੇ ਜੀਵਾਂ ਦਾ ਇੰਨਾ ਖਿਆਲ ਰੱਖ ਸਕਦਾ, ਇਹਨਾਂ ਜੀਵ ਜੰਤੂਆਂ ਦੇ ਵਾਸਤੇ ਇੰਨਾ ਕੁਛ ਪੈਦਾ ਕਰ ਸਕਦਾ, ਤਾਂ ਇਨਸਾਨ ਜਿਹੜਾ ਰੱਬ ਹੋ ਸਕਦਾ, ਜਿਹਨੂੰ ਪਰਮਾਤਮਾ ਨੇ ਰੱਬ ਹੋਣ ਦਾ ਦਰਜਾ ਦਿੱਤਾ, ਜਾਂ ਇਨਸਾਨ ਰੂਹੇ ਜ਼ਮੀਨ ਦੇ ਉੱਤੇ ਇੱਕ ਐਸਾ ਇਕੱਲਾ ਹੀ ਜੀਵ ਆ ਜਿਹਨੂੰ ਸੋਚਣ ਸਮਝਣ ਦੀ ਤਾਕਤ ਦਿੱਤੀ ਆ ਪਰਮਾਤਮਾ ਨੇ, ਤੇ ਜਿਹੜਾ ਪਰਮਾਤਮਾ ਦਾ ਨਾਂ ਲੈ ਲੈ ਕੇ ਇੱਕ ਦਿਨ ਪਰਮਾਤਮਾ ਹੀ ਹੋ ਸਕਦਾ, ਉਹਦੇ ਵਾਸਤੇ ਵਾਹਿਗੁਰੂ ਨੇ ਕਿੰਨੇ ਇੰਤਜ਼ਾਮ ਕੀਤੇ ਹੋਣਗੇ। ਸੋ ਇਸੇ ਕਰਕੇ ਤੁਹਾਨੂੰ ਕਹੀਦਾ ਕਦੇ ਡੋਲਿਆ ਨਾ ਕਰੋ, ਆਪਣੇ ਰੱਬ ਦਾ ਨਾਂ ਲੈਣਾ ਸ਼ੁਰੂ ਕਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਉੱਠਦੇ ਬੈਠਦੇ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।
ਇੱਕ।